ਨਵੇਂ ਸਾਲ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਤੇ ਅੱਜ ਮੈਂ ਨਵੇਂ ਸਾਲ ਤੇ ਤੁਹਾਡੇ ਨਾਲ ਛੋਟਾ ਜਿਹਾ ਆਪਣਾ ਐਕਸਪੀਰੀਅੰਸ ਸ਼ੇਅਰ ਕਰਨ ਜਾ ਰਹੀ ਹਾਂ ਕਿ ਕੱਲ੍ਹ ਸਾਡੀ ਹੈਲਪਰ ਨਵਾਂ ਸਾਲ ਮਨਾਉਣ ਚਲੀ ਗਈ। ਮਹਿਸੂਸ ਹੋਇਆ ਕਿ ਸ਼ਾਇਦ ਕੰਮ ਕਰਨਾ ਔਖਾ ਹੋਏਗਾ, ਪਰ ਅੱਜ ਉਹ ਦਿਨ ਸੀ ਜਦੋਂ ਅਸੀਂ ਸਾਰੇ ਇਕੱਠੇ ਬੈਠੇ ਔਰ ਗ੍ਰੈਂਡ ਡਾਟਰ ਨੇ ਆ ਕੇ ਕਿੰਨੀ ਵਾਰ ਪੁੱਛਿਆ ਕਿ ਮੰਮਾ, ਮੈਂ ਆਪਕੀ ਹੈਲਪ ਕਰਾਊਂ? ਕਦੀ ਮੈਨੂੰ ਪੁੱਛਿਆ, ਕਦੀ ਆਪਣੀ ਮਾਂ ਨੂੰ ਪੁੱਛਿਆ ਤੇ ਬੜਾ ਹੀ ਚੰਗਾ ਲੱਗਾ। ਉਸਨੇ ਛੋਟੇ ਛੋਟੇ ਕੰਮ ਕੀਤੇ। ਜਦੋਂ ਬੱਚਿਆਂ ਨੂੰ ਘਰਾਂ ਦੇ ਕੰਮ ਕਰਨੇ ਸੌਖੇ ਲੱਗਣਗੇ ਤੇ ਕੱਲ੍ਹ ਨੂੰ ਉਹਨਾਂ ਨੂੰ ਕਿਸੇ ਵੀ ਸਟੇਜ ਦੇ ਉੱਤੇ ਕੋਈ ਕੰਮ ਕਰਨਾ ਔਖਾ ਨਹੀਂ ਲੱਗੇਗਾ, ਕਿਉਂਕਿ ਇੱਕ ਸਾਨੂੰ ਸੋਸ਼ਲ ਸਾਈਟਸ ਨੇ ਦੂਰ ਕਰਤਾ ਤੇ ਦੂਸਰਾ ਸਹੂਲਤਾਂ ਨੇ। ਜ਼ਿਆਦਾ ਸਹੂਲਤਾਂ ਮਿਲ ਮਿਲਣ ਕਰਕੇ ਬੱਚਿਆਂ ਨੂੰ ਮਾਂ ਪਿਓ ਦੀ ਇੰਪੋਰਟੈਂਸ ਦਾ ਹੀ ਨਹੀਂ ਪਤਾ ਲੱਗ ਰਿਹਾ ਕਿ ਮਾਂ ਪਿਓ ਉਹਨਾਂ ਲਈ ਕਿੰਨੇ ਇੰਪੋਰਟੈਂਟ ਨੇ, ਕਿਉਂਕਿ ਬਹੁਤ ਸਾਰੇ ਕੰਮ ਹੈਲਪਰਸ ਪੂਰੇ ਕਰਦੇ ਨੇ। ਇਸ ਕਰਕੇ ਮੇਰੀ ਸਭ ਅੱਗੇ ਗੁਜ਼ਾਰਿਸ਼ ਹੈ ਕਿ ਜੇ ਮੇਰੀ ਗੱਲ ਤੁਹਾਨੂੰ ਪਸੰਦ ਆਈ ਤੇ ਜ਼ਰੂਰ ਫੋਲੋ ਕਰਨਾ ਇਸ ਗੱਲ ਨੂੰ ਔਰ ਕੋਸ਼ਿਸ਼ ਕਰਨਾ ਕਿ ਮੈਨੂੰ ਕਮੈਂਟ 'ਚ ਦੱਸਣਾ ਕਿ ਤੁਹਾਨੂੰ ਮੇਰਾ ਇਹ ਸਭ ਜਿਹੜਾ ਸੁਝਾਅ ਪਸੰਦ ਆਇਆ ਕਿ ਓਨੇ ਹੈਲਪਰ ਰੱਖੋ ਜਿਨ੍ਹਾਂ ਦੇ ਨਾਲ ਤੁਹਾਡੀਆਂ ਛੋਟੀਆਂ ਮੋਟੀਆਂ ਜ਼ਰੂਰਤਾਂ ਪੂਰੀਆਂ ਹੋ ਜਾਣ, ਬਾਕੀ ਸਾਰੇ ਰਲ ਕੇ ਕੰਮ ਕਰੋ। ਇੱਕ ਤਾਂ ਤੁਹਾਡੀ ਸਿਹਤ ਅੱਛੀ ਰਹੇਗੀ, ਇੱਕ ਤੁਹਾਡੇ ਆਪਸ ਦੇ ਵਿੱਚ ਬੌਂਡਿੰਗ ਅੱਛੀ ਰਹੇਗੀ ਔਰ ਇੱਕ ਤੁਹਾਡੇ ਥੋਟਸ ਅੱਛੇ ਰਹਿਣਗੇ। ਜਦੋਂ ਤੁਸੀਂ ਇੱਕ ਦੂਜੇ ਕੋਲ ਬੈਠੋਗੇ, ਤੁਹਾਡੇ ਰਿਸ਼ਤਿਆਂ ਦਾ ਨਿੱਘ ਵਧੇਗਾ। ਇਹਨਾਂ ਹੈਲਪਰਸ ਨੇ ਔਰ ਇਹਨਾਂ ਸੋਸ਼ਲ ਸਾਈਟਸ ਨੇ ਇਹ ਸਾਡੀਆਂ ਦੂਰੀਆਂ ਵਧਾ ਦਿੱਤੀਆਂ ਨੇ ਕਿ ਸਾਨੂੰ ਪਤਾ ਹੈ ਕਿ ਸਾਡੇ ਹੈਲਪਰਸ ਨੇ ਸਾਡੇ ਕੰਮ ਕਰਦੇ ਨੇ, ਮਾਂ ਪਿਓ ਦੀ ਜ਼ਰੂਰਤ ਕੀ ਹੈ। ਇਹਨਾਂ ਨੇ ਮਾਂ ਪਿਓ ਦੀ ਅਹਿਮੀਅਤ ਨੂੰ ਵੀ ਘਟਾ ਦਿੱਤਾ। ਇਸ ਕਰਕੇ ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਨੂੰ ਆਪ ਕੰਮ ਸਿਖਾਓ, ਉਹਨਾਂ ਦੇ ਨਾਲ ਬਿਜ਼ੀ ਰਹੋ, ਉਹਨਾਂ ਦੇ ਨਾਲ ਪਿਆਰ ਵਧੇ, ਉਹਨਾਂ ਦੇ ਨਾਲ ਪੋਜ਼ੀਟਿਵ ਵਧੇ ਤੇ ਬੱਚੇ ਸੋਲਾਂ ਕਲਾ ਸੰਪੂਰਨ ਬਣੇ। ਜਿਹੜੇ ਬੱਚੇ ਇਸ ਤਰ੍ਹਾਂ ਬਣ ਜਾਣਗੇ, ਉਹ ਜ਼ਿੰਦਗੀ ਦੇ ਵਿੱਚ ਕਦੀ ਵੀ ਪਿੱਛੇ ਨਹੀਂ ਵੇਖ ਸਕਦੇ, ਹਮੇਸ਼ਾ ਆਪਣਾ ਹਰ ਕੰਮ ਖੁਦ ਕਰ ਸਕਣਗੇ।